Hello ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ ਦੇਵ ਹੀਰ ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜਾ ਕਿੱਸਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਨਾ, ਇਹ ਕਿੱਸਾ ਆ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ। ਸਾਰੇ ਜਾਣਦੇ ਹੋਵੋਗੇ ਜ਼ਰੂਰ, ਕਿਉਂਕਿ ਬਹੁਤ ਮਹਾਨ, ਬਹੁਤ ਬੰਦਗੀ ਵਾਲੇ ਸੰਤ ਨੇ। ਜਿਵੇਂ ਮੈਂ ਹਰ ਵਾਰੀ ਇਹ ਕਹਿਣਾ ਰਹਿੰਦਾ ਆ ਕਿ ਤੋ ਤੁਸੀਂ ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ, ਜਿਨ੍ਹਾਂ ਨੂੰ ਵੀ ਮੰਨਦੇ ਹੋ, ਉਹਨਾਂ ਦਾ ਕੋਈ ਵੀ ਕਿੱਸਾ ਹੋਵੇ ਤਾਂ ਮੈਨੂੰ ਜ਼ਰੂਰ ਸ਼ੇਅਰ ਕਰੋ, ਮੇਰੇ ਨਾਲ ਸਾਂਝਾ ਕਰੋ ਤਾਂ ਕਿ ਮੈਂ ਸਾਰਿਆਂ ਦੇ ਨਾਲ ਸਾਂਝਾ ਕਰਾਂ। ਤਾਂ ਅੱਜ ਦਾ ਇਹ ਕਿੱਸਾ ਸੰਤਾਂ ਦਾ, ਕਹਿੰਦੇ ਕਿ ਇੱਕ ਵਾਰ ਮਹਾਰਾਜ ਅੰਮ੍ਰਿਤਸਰ ਦੇ ਵਿੱਚ ਕਿਸੇ ਪੰਡਤ ਦੇ ਘਰੇ ਚਲ ਗਏ। ਜਦੋਂ ਉਸ ਪੰਡਤ ਦੇ ਘਰੇ ਗਏ ਤਾਂ ਜਾ ਕੇ ਮਹਾਰਾਜ ਨੇ ਪੰਡਤ ਜੀ ਦੇ ਅੱਗੇ ਹੱਥ ਕੀਤਾ ਕਿ ਪੰਡਤ ਜੀ ਲਓ ਸਾਡਾ ਹੱਥ ਦੇਖੋ। ਤਾਂ ਪੰਡਤ ਨੇ ਹੱਥ ਦੇਖਿਆ, ਕਹਿੰਦਾ ਤੁਸੀਂ ਚਿੰਤਾ ਬਹੁਤ ਜ਼ਿਆਦਾ ਕਰਦੇ ਹੋ। ਤਾਂ ਮਹਾਰਾਜ ਨੇ ਮੁੱਠੀ ਬੰਦ ਕੀਤੀ, ਦੁਬਾਰਾ ਖੋਲ ਕੇ ਹੱਥ ਫਿਰ ਪੰਡਤ ਜੀ ਦੇ ਅੱਗੇ ਕਰਤਾ ਵੀ ਪੰਡਤ ਜੀ ਦੁਬਾਰਾ ਦੇਖੋ। ਜਦੋਂ ਦੁਬਾਰਾ ਪੰਡਤ ਨੇ ਹੱਥ ਦੇਖਿਆ ਤਾਂ ਪੰਡਤ ਕਹਿੰਦਾ ਵੀ ਇਹਨਾਂ ਨੇ ਤਾਂ ਹੱਥ ਦੀਆਂ ਲਕੀਰਾਂ ਹੀ ਬਦਲਤੀਆਂ। ਪੰਡਤ ਹੈਰਾਨ ਹੋ ਗਿਆ। ਤਾਂ ਮਹਾਰਾਜ ਕਹਿੰਦੇ ਪੰਡਤ ਜੀ ਚਿੰਤਾ ਸਾਨੂੰ ਨਹੀਂ, ਚਿੰਤਾ ਤੁਹਾਨੂੰ ਆ ਤੁਹਾਡੀ ਕੁੜੀ ਦੀ ਕਿ ਉਹਦਾ ਵਿਆਹ ਨਹੀਂ ਹੋ ਰਿਹਾ। ਜਦੋਂ ਇੰਨੀ ਗੱਲ ਕਹੀ ਮਹਾਰਾਜ ਨੇ ਤਾਂ ਕਹਿੰਦੇ ਜੀ ਉਹ ਪੰਡਤ ਮਹਾਰਾਜ ਦੇ ਪੈਰਾਂ ਦੇ ਵਿੱਚ ਪੈ ਗਿਆ ਕਿ ਮਹਾਰਾਜ ਕਿਰਪਾ ਕਰੋ। ਤਾਂ ਮਹਾਰਾਜ ਨੇ ਕੀ ਕੀਤਾ, ਇੱਕ ਸਿੱਕਾ ਪੰਜ ਰੁਪਈਆਂ ਦਾ ਉਸ ਪੰਡਤ ਜੀ ਨੂੰ ਦਿੱਤਾ ਕਿ ਆਹ ਲਓ ਫੜੋ, ਤੇ ਉਹਨਾਂ ਨੂੰ ਤਰੀਕ ਵੀ ਦਿੱਤੀ ਵੀ ਇੰਨੀ ਤਰੀਕ ਨੂੰ ਤੇਰੀ ਕੁੜੀ ਦਾ ਜਿਹੜਾ ਸ਼ਗਨ ਵਿਹਾਰ ਹੋ ਜਾਊਗਾ। ਤੇ ਓਨੀ ਹੀ ਤਰੀਕ ਨੂੰ ਪੰਡਤ ਜੀ ਦੀ ਕੁੜੀ ਦਾ ਕਹਿੰਦੇ ਸ਼ਗਨ ਵਿਹਾਰ ਜੋ ਵੀ ਹੋਇਆ ਓਨੀ ਤਰੀਕ ਨੂੰ ਹੀ ਹੋਇਆ ਜਿੰਨੀ ਤਰੀਕ ਨੂੰ ਮਹਾਰਾਜ ਨੇ ਕਿਹਾ ਸੀ। ਸੋ ਇਹ ਬੰਦਗੀ, ਇਹ ਪਾਵਰ, ਕਹਿੰਦੇ ਕਿ ਸੰਤਾਂ ਦੀ ਰੱਬ ਸੁਣਦਾ, ਫਕੀਰਾਂ ਦੀ ਰੱਬ ਸੁਣਦਾ, ਬ੍ਰਹਮ ਗਿਆਨੀਆਂ ਦੀ ਰੱਬ ਸੁਣਦਾ। ਸੋ ਤੁਸੀਂ ਜਿਨ੍ਹਾਂ ਨੂੰ ਵੀ ਮੰਨਦੇ ਹੋ ਉਹਨਾਂ ਨੂੰ ਯਕੀਨ ਨਾਲ ਮੰਨੋ। ਯਕੀਨ ਨਾਲ ਮੰਨੋਗੇ ਤਾਂ ਤੁਹਾਨੂੰ ਉਹਨਾਂ ਦੇ ਵਿੱਚੋਂ ਹੀ ਰੱਬ ਦਿਖ ਜਾਣਾ। ਜੇ ਆਪਾਂ ਸਾਈਂ ਜੀ ਨੂੰ ਪਿਆਰ ਕਰਦੇ ਹਾਂ ਤਾਂ ਆਪਾਂ ਨੂੰ ਹਰ ਇੱਕ ਦੇ ਵਿੱਚੋਂ ਸਾਈਂ ਜੀ ਹੀ ਦਿਖਣੇ ਨੇ। ਸੋ ਜੇ ਤੁਹਾਨੂੰ ਇਹ ਸੰਤਾਂ ਦਾ ਕਿੱਸਾ ਵਧੀਆ ਲੱਗਿਆ, ਚੰਗਾ ਲੱਗਿਆ ਤਾਂ ਜਰੂਰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਂ ਜੀ ਦੀ।